ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। देश के सभी पल्स पीड़ित बहनों और भाइयों, आप लोगों का जो 3 फरवरी को दिल्ली वित्त मंत्रालय के बाहर इंसाफ दी आवाज़ संगठन द्वारा दिए गए धरने प्रदर्शन में शमूलियत की, जो आप पहुंचे, आप सभी का बहुत बहुत शुक्रिया, धन्यवाद। क्योंकि 3 फरवरी शाम को ही सेहत थोड़ी खराब हो गई थी, बीमार हो गए थे, खांसी, जुकाम, बुखार। और फिर 7 तारीख को बम्बई में सेबी ऑफिस में जो मीटिंग हुई, वो भी बीमारी के दौरान ही हुई। और वहाँ से एक मैसेज संगठन की द्वारा दुबे जी और मैंने दिया, जो वीडियो के जरिए आप तक पहुंचा। उसके बाद आप लोगों से बात नहीं कर पाए स्वास्थ्य की वजह से। आज जो मैं मैसेज देना चाहता हूँ, वो है ਪੰਜਾਬ ਦੇ ਲੋਕਾਂ ਲਈ। ਪੰਜਾਬ ਦੇ ਹਰ ਜ਼ਿਲ੍ਹੇ 'ਚ ਇਨਸਾਫ ਦੀ ਆਵਾਜ਼ ਜਥੇਬੰਦੀ ਦੀ ਮੀਟਿੰਗ ਹੋਵੇਗੀ। ਉਸ ਮੀਟਿੰਗ ਦੇ ਵਿੱਚ ਹੀ ਦੱਸਿਆ ਜਾਵੇਗਾ ਕਿ ਜੋ ਧਰਨਾ ਦਿੱਲੀ ਮੈਂ ਦਿੱਤਾ, ਧਰਨਾ ਹੋਇਆ ਵਿੱਤ ਮੰਤਰਾਲੇ, ਉੱਥੇ ਕੀ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਵਿੱਤ ਮੰਤਰਾਲੇ ਨੇ ਜਥੇਬੰਦੀ ਦੀ, ਸੰਗਠਨ ਦੀ ਮੀਟਿੰਗ ਬੰਬਈ 'ਚ ਸੇਬੀ ਦੇ ਦਫ਼ਤਰ, ਸੇਬੀ ਦੇ ਅਧਿਕਾਰੀਆਂ ਨਾਲ, ਲੋਢਾ ਕਮੇਟੀ ਨਾਲ ਕਰਾਈ, ਉਹਦੇ ਸਾਰੇ ਤੇ ਵਿਸਤਾਰ ਦੱਸਿਆ ਜਾਊਗਾ। ਤੇ ਮੈਂ ਇਨਸਾਫ ਦੀ ਆਵਾਜ਼ ਦੀ ਪੰਜਾਬ ਸਟੇਟ ਬਾਡੀ ਅਤੇ ਜ਼ਿਲ੍ਹਾ ਪ੍ਰਧਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਆਪਦੇ ਆਪਦੇ ਜ਼ਿਲ੍ਹਿਆਂ ਦੀ ਮੀਟਿੰਗ ਰੱਖਣ। ਮਾਝਾ, ਮਾਲਵਾ, ਦੁਆਬਾ, ਜ਼ੋਨ ਵਾਈਜ਼ ਜਿਹੜੇ ਆਗੂ ਨੇ ਮਾਲਵਾ ਇੰਚਾਰਜ ਵਾਲੇ, ਉਹ ਮਾਲਵੇ ਦੇ ਜ਼ਿਲ੍ਹਿਆਂ ਦੀ ਮੀਟਿੰਗ ਕਰਨ, ਡੇਟ ਅਨਾਉਂਸ ਕਰਨ, ਮਾਝੇ ਵਾਲੇ ਮਾਝੇ ਦੇ ਤੇ ਦੁਆਬੇ ਵਾਲੇ ਦੁਆਬੇ ਦੇ। ਤੇ ਉਹ ਸਾਰਿਆਂ ਦੇ ਕੋਲੇ ਆਪਾਂ ਖੁਦ ਚੱਲ ਕੇ ਜਾਵਾਂਗੇ ਹਰ ਡਿਸਟ੍ਰਿਕਟ 'ਚ, ਤੇ ਉੱਥੇ ਜਿਹੜੇ ਸਾਡੇ ਭੈਣ ਭਰਾ ਪੀੜਤ ਹੈਗੇ ਆ, ਉਹਨਾਂ ਨੂੰ ਜਿਹੜੀ ਮੌਜੂਦਾ ਸਥਿਤੀ ਆ, ਜਿਹੜੀ ਜਥੇਬੰਦੀ ਨੇ ਦਿੱਲੀ 'ਚ ਧਰਨਾ ਦੇਣ ਤੋਂ ਬਾਅਦ ਮੀਟਿੰਗਾਂ ਕੀਤੀਆਂ, ਉਸ ਮੀਟਿੰਗਾਂ ਦਾ ਕੀ ਨਤੀਜਾ ਨਿਕਲਿਆ, ਉਹਦੇ ਬਾਰੇ ਸਾਰੇ ਜ਼ਿਲ੍ਹਿਆਂ 'ਚ ਆ ਕੇ ਦੱਸਿਆ ਜਾਊਗਾ। ਤੇ ਮੈਂ ਨਾਲ ਧੰਨਵਾਦ ਕਰਨਾ ਚਾਹੁੰਦਾ, ਸਾਰਿਆਂ ਦਾ ਧੰਨਵਾਦ ਕਰਨ ਵੀ ਜਾਊਂਗਾ ਡਿਸਟ੍ਰਿਕਟ ਵਾਈਜ਼, ਕਿਉਂਕਿ ਦਿੱਲੀ ਧਰਨੇ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਰੋਲ ਸੀ। ਵੈਸੇ ਦੂਜੇ ਸਟੇਟਾਂ 'ਚੋਂ ਵੀ ਸਾਡੇ ਪੀੜਤ ਭੈਣ ਭਾਈ ਪੂਰੇ ਦੇਸ਼ 'ਚੋਂ ਆਏ ਸੀ, ਪਰ ਜ਼ਿਆਦਾ ਪੰਜਾਬ ਦਾ ਰੋਲ ਰਿਹਾ, ਕਿਉਂਕਿ ਕੁਝ ਲੋਕਾਂ ਦਾ, ਜਿਹੜੇ ਪੰਜਾਬ ਤੋਂ ਬਾਹਰ ਨੇ, ਉਹਨਾਂ ਦਾ ਇਹੀ ਇੱਕ, ਮੈਂ ਕਹਿੰਦਾ ਕਿ ਇੱਕ ਆਪਣੇ ਪ੍ਰਤੀ ਇੱਕ ਨੈਰੇਟਿਵ ਸਿਰਜਿਆ ਹੋਇਆ ਜੋ ਗਲਤ ਹੈਗਾ ਕਿ ਇਹ ਜਥੇਬੰਦੀ, ਇਹ ਸੰਗਠਨ ਪੰਜਾਬ ਦਾ ਇਨਸਾਫ ਦੀ ਆਵਾਜ਼। ਨਹੀਂ, ਇਹ ਪੂਰੇ ਦੇਸ਼ ਦੇ ਲੋਕਾਂ ਦਾ ਸੰਗਠਨ ਆ। ਜੇ ਇਹਦਾ ਕੌਮੀ ਪ੍ਰਧਾਨ ਪੰਜਾਬ ਤੋਂ ਆ ਤਾਂ ਇਹਦਾ ਕੌਮੀ ਜਨਰਲ ਸੈਕਟਰੀ ਅਭੈ ਦੂਬੇ ਮੱਧ ਪ੍ਰਦੇਸ਼ ਤੋਂ ਹੈ। ਦੂਸਰੇ ਸਟੇਟਾਂ ਲਈ ਵੀ ਸੰਗਠਨ ਦੇ ਦਰਵਾਜ਼ੇ ਖੁੱਲ੍ਹੇ ਆ, ਪਰ ਕੁਝ ਲੋਕਾਂ ਨੇ ਮੈਨੂੰ ਤੇ ਇਨਸਾਫ ਦੀ ਆਵਾਜ਼ ਨੂੰ ਕੁਝ ਐਦਾਂ ਦਾ ਬਣਾ ਕੇ ਲੋਕਾਂ ਦੇ ਮਨਾਂ 'ਚ ਪੇਸ਼ ਕੀਤਾ ਹੋਇਆ ਕਿ ਲੋਕਾਂ ਨੂੰ ਇਹ ਲੱਗਦਾ ਕਿ ਦਾਨਗੜ੍ਹ ਤੇ ਇਨਸਾਫ ਦੀ ਆਵਾਜ਼ ਸਿਰਫ ਪੰਜਾਬ ਦੇ ਲੋਕਾਂ ਲਈ ਲੜਦੇ ਆ। ਤੇ ਨਹੀਂ, ਅਸੀਂ ਸਾਰਿਆਂ ਲਈ ਲੜਦੇ ਹਾਂ, ਪਰ ਜਿੱਦਣੇ ਅਸੀਂ ਪੰਜਾਬ ਲਈ ਲੜਨ ਆਏ ਤਾਂ ਉਦਣੇ ਨਤੀਜੇ ਕੁਝ ਹੋਰ ਵੀ ਹੋ ਸਕਦੇ ਆ। ਪਰ ਨਹੀਂ, ਅਸੀਂ ਜੋ ਗੁਰੂ ਮਹਾਰਾਜ ਦੇ ਅੱਗੋਂ ਅਰਦਾਸ ਕਰਕੇ ਚੱਲੇ ਹਾਂ ਕਿ ਲੋਕਾਂ ਦਾ ਪੈਸਾ ਦਬਾਉਣਾ, ਉੱਤੇ ਖੜ੍ਹੇ ਹਾਂ। ਤੇ ਮੈਂ ਧੰਨਵਾਦ ਜਿਹੜਾ ਕਰਨ ਆ ਰਿਹਾ, ਉਹ ਇਸ ਲਈ ਕਰਨ ਆ ਰਿਹਾ ਕਿਉਂਕਿ ਪੰਜਾਬ ਦੀ ਬਹੁਤ ਵੱਡੀ ਗਿਣਤੀ ਆ ਜਿਹੜੀ 3 ਫਰਵਰੀ ਨੂੰ ਦਿੱਲੀ ਗਈ ਆ। ਤੇ ਜ਼ਿਲ੍ਹਾ ਵਾਈਜ਼ ਆ ਰਹੇ ਹਾਂ ਤੁਹਾਡੇ ਧੰਨਵਾਦ ਕਰਨ, ਤੇ ਸਾਰਿਆਂ ਨੇ ਜ਼ਿਲ੍ਹਿਆਂ ਦੀ ਮੀਟਿੰਗ 'ਚ ਆਉਣਾ। ਔਰ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕੋਈ ਭਾਈ ਜੁੜਦੇ ਆ, ਕਮੈਂਟ ਕਰਕੇ ਦੱਸਿਓ ਵੀ ਪੁੱਛ ਸਕਦੇ ਹੋ ਵੀ ਕਿਹੜੇ ਜ਼ਿਲ੍ਹੇ ਦੀ ਕਿੱਦਣ ਮੀਟਿੰਗ ਹੈਗੀ ਆ। ਮੈਂ ਸਾਰੇ ਜ਼ਿਲ੍ਹਿਆਂ ਮਾਝਾ, ਮਾਲਵਾ, ਦੁਆਬੇ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੇ ਉਹਨਾਂ ਦੇ ਜ਼ੋਨ ਦੇ ਲੀਡਰ ਨੇ, ਉਹ ਮੀਟਿੰਗਾਂ ਕਰਨ। ਉਸ ਤੋਂ ਬਾਅਦ ਮੈਂ ਨਾਲ ਹੀ ਕਹਿਣਾ ਚਾਹੂੰਗਾ, ਪੰਜਾਬ ਤੋਂ ਬਾਹਰਲੀਆਂ ਜਿਹੜੀਆਂ ਸਟੇਟਾਂ ਨੇ, सभी उन साथियों को कि आप संगठन का साथ दो। मैं अब हिंदी में बोल रहा हूँ, जो ਬਾਹਰਲੇ लोगों को समझ लगे, कि आप इंसाफ की आवाज़ का संगठन का साथ दो ताकि इस लड़ाई को हम जीत सकें। और बहुत सी बातें हैं, वैसे करना तो मैं आज ही चाहता था, पर आज वीडियो थोड़ी लंबी हो जाएगी, इसलिए आज नमस्कार। अगली वीडियो में मैं आपसे बात करूंगा। नमस्कार, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।